ਇਸੀ ਰਾਮਲੀਲਾ ਮੈਦਾਨ ਤੋਂ ਲਾਲ ਬਹਾਦਰ ਸ਼ਾਸਤਰੀ ਨਾਰਾ ਦਿੰਦੇ ਨੇ ਜੈ ਜਵਾਨ ਜੈ ਕਿਸਾਨ ਦਾ। ਤਾਂ ਅੱਜ ਕਿਸਾਨ ਇਸੀ ਰਾਮਲੀਲਾ ਮੈਦਾਨ ਦੇ ਵਿੱਚ ਨੇ। ਵਿਚਲਾ ਪਾਸਾ ਤੁਸੀਂ ਵੇਖ ਰਹੇ ਹੋ, ਜਿੱਥੇ ਤੁਹਾਨੂੰ ਖਾਲੀ ਨਜ਼ਰ ਆ ਰਿਹਾ ਹੋਊਗਾ। ਇਹ ਦੇਖ ਕੇ ਤਾਂ ਇਦਾਂ ਲੱਗਦਾ ਹੈ ਕਿ ਕਿਸਾਨ ਘੱਟ ਨੇ ਜਾਂ ਕਿਸਾਨਾਂ ਦੀ ਗਿਣਤੀ ਘੱਟ। ਤੁਹਾਨੂੰ ਬਸੰਤੀ ਰੰਗ ਦੀਆਂ ਚੁੰਨੀਆਂ ਨਜ਼ਰ ਆਉਂਦੀਆਂ ਹੋਣਗੀਆਂ। ਇਹ ਬੀਬੀਆਂ ਨੇ, ਇਹ ਬੀਬੀਆਂ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਇੱਥੇ ਪਹੁੰਚੀਆਂ ਨੇ। ਟ੍ਰੇਨਾਂ ਲੇਟ ਹੋਈਆਂ ਨੇ, ਬੱਸਾਂ ਲੇਟ ਹੋਈਆਂ ਨੇ, ਬੱਸਾਂ ਹਾਲਾਂਕਿ ਜਾਮ ਦੇ ਵਿੱਚ ਫਸ ਗਈਆਂ। ਰਾਜਧਾਨੀ ਦਿੱਲੀ ਦੇ ਵਿੱਚ ਮੌਜੂਦ ਆ ਔਰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਅੱਜ ਕਿਸਾਨਾਂ ਦੀ ਇੱਕ ਵੱਡੀ ਮਹਾਪੰਚਾਇਤ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਉਚਾਈ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਅੱਜ ਕਿਸਾਨਾਂ ਦਾ ਇਕੱਠ ਜੋ ਹੈ ਉਹ ਰਾਮਲੀਲਾ ਗਰਾਊਂਡ ਦੇ ਵਿੱਚ ਹੋਇਆ ਹੈ। ਤਾਂ ਤੁਸੀਂ ਇਹ ਪੰਡਾਲ ਵੇਖ ਸਕਦੇ ਹੋ, ਇਸ ਪੰਡਾਲ ਦੇ ਵਿੱਚ ਕਿਸਾਨ ਜੋ ਨੇ ਉਹ ਦੇਸ਼ ਭਰ ਤੋਂ ਇੱਥੇ ਪਹੁੰਚੇ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਜੋ ਨੇ ਉਹ ਇੱਥੇ ਅੱਜ ਮਹਾਪੰਚਾਇਤ ਕਰ ਰਹੀਆਂ ਨੇ। ਹਾਲਾਂਕਿ ਜੋ ਵਿਚਲਾ ਪਾਸਾ ਤੁਸੀਂ ਵੇਖ ਰਹੇ ਹੋ, ਜਿੱਥੇ ਤੁਹਾਨੂੰ ਖਾਲੀ ਨਜ਼ਰ ਆ ਰਿਹਾ ਹੋਊਗਾ, ਇਹ ਦੇਖ ਕੇ ਤਾਂ ਇਦਾਂ ਲੱਗਦਾ ਹੈ ਕਿ ਕਿਸਾਨ ਘੱਟ ਨੇ ਜਾਂ ਕਿਸਾਨਾਂ ਦੀ ਗਿਣਤੀ ਘੱਟ ਹੈ, ਪਰ ਕਿਸਾਨਾਂ ਦੀ ਗਿਣਤੀ ਨਹੀਂ ਘੱਟ। ਕਿਸਾਨਾਂ ਦਾ ਕਹਿਣਾ ਹੈ ਕਿ ਇੱਥੇ ਪਾਣੀ ਛੱਡ ਦਿੱਤਾ ਜਾਂਦਾ ਹੈ, ਸੀਵਰੇਜ ਦਾ ਪਾਣੀ ਛੱਡਿਆ ਗਿਆ ਹੈ ਕਿਸਾਨਾਂ ਦਾ ਕਹਿਣਾ ਹੈ। ਔਰ ਕੱਲ ਤੱਕ ਦੀ, ਪਰਸੋਂ ਤੱਕ ਦੀ ਕਹਿੰਦੇ ਗੱਲ ਕਰੀਏ ਤਾਂ ਇੱਥੇ ਬਿਲਕੁਲ ਸੁੱਕਾ ਪਿਆ ਹੋਇਆ ਸੀ, ਕੋਈ ਵੀ ਇੱਥੇ ਇਕੱਠ ਨਹੀਂ ਸੀ, ਇੱਥੇ ਪਾਣੀ ਨਹੀਂ ਸੀ, ਪਰ ਅੱਜ ਇੱਕੋਦਮ ਇੱਥੇ ਪਾਣੀ ਆ ਜਾਂਦਾ ਹੈ ਤਾਂ ਜੋ ਕਿਸਾਨ ਇੱਥੇ ਬੈਠ ਨਾ ਸਕਣ, ਇਹਨਾਂ ਦਾ ਜੋ ਇਕੱਠ ਹੈ ਉਹ ਨਜ਼ਰ ਨਾ ਆ ਸਕੇ। ਤਾਂ ਇਹ ਤਸਵੀਰ ਜਿਹੜੀ ਹੈ ਤੁਸੀਂ ਵੇਖ ਰਹੇ ਹੋ, ਇਹ ਰਾਮਲੀਲਾ ਮੈਦਾਨ ਦੀ ਹੈ। ਇਸੀ ਰਾਮਲੀਲਾ ਮੈਦਾਨ ਤੋਂ ਲਾਲ ਬਹਾਦਰ ਸ਼ਾਸਤਰੀ ਨਾਰਾ ਦਿੰਦੇ ਨੇ ਜੈ ਜਵਾਨ ਜੈ ਕਿਸਾਨ ਦਾ। ਤਾਂ ਅੱਜ ਕਿਸਾਨ ਇਸੀ ਰਾਮਲੀਲਾ ਮੈਦਾਨ ਦੇ ਵਿੱਚ ਨੇ ਔਰ ਜੇ ਜਵਾਨਾਂ ਦੀ ਗੱਲ ਕਰੀਏ ਤਾਂ ਜਵਾਨ ਪੂਰੇ ਦਿੱਲੀ ਭਰ ਦੇ ਵਿੱਚ ਤਾਇਨਾਤ ਕੀਤੇ ਗਏ ਨੇ। ਔਰ ਕਿਸਾਨਾਂ ਦਾ ਰਕੇਸ਼ ਟਿਕੈਤ ਦੀ ਅਸੀਂ ਇੰਟਰਵਿਊ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨਾਂ ਨੂੰ ਰੋਕਿਆ ਵੀ ਜਾ ਰਿਹਾ, ਉਹਨਾਂ ਦੀਆਂ ਬੱਸਾਂ ਨੂੰ ਰੋਕਿਆ ਜਾ ਰਿਹਾ, ਟ੍ਰੇਨਾਂ ਲੇਟ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਕਿਸਾਨ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਨਾ ਸਕਣ। ਪਰ ਤੁਹਾਨੂੰ ਬਸੰਤੀ ਰੰਗ ਦੀਆਂ ਚੁੰਨੀਆਂ ਨਜ਼ਰ ਆਉਂਦੀਆਂ ਹੋਣਗੀਆਂ। ਇਹ ਬੀਬੀਆਂ ਨੇ, ਇਹ ਬੀਬੀਆਂ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਇੱਥੇ ਪਹੁੰਚੀਆਂ ਨੇ। ਔਰ ਪਿਛਲੇ ਪਾਸੇ ਤੁਸੀਂ ਨਜ਼ਰ ਮਾਰੋਗੇ ਤਾਂ ਪੰਡਾਲ ਦੇ ਵਿੱਚ ਵੀ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਲੋਕ ਨਜ਼ਰ ਆਉਣਗੇ ਔਰ ਉਸ ਤੋਂ ਠੀਕ ਪਿਛਲੇ ਪਾਸੇ ਵੀ ਇੰਨਾ ਹੀ ਇਕੱਠ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ। ਤਾਂ ਇੱਕ ਵਾਰ ਦੂਰ ਤੱਕ ਜੇ ਤੁਸੀਂ ਨਜ਼ਰ ਮਾਰੋਗੇ ਤਾਂ ਤੁਹਾਨੂੰ ਇੱਥੇ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ। ਕਿਸਾਨਾਂ ਦਾ ਇੱਕ ਵੱਡਾ ਇਕੱਠ ਜਿਹੜਾ ਹੈ ਉਹ ਨਜ਼ਰ ਆਊਗਾ। ਤਾਂ ਕਿਸਾਨ ਜੋ ਨੇ ਉਹ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਰਾਮਲੀਲਾ ਮੈਦਾਨ ਤੋਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਜੋ ਨੇ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਨਜ਼ਰ ਆ ਰਹੇ ਨੇ। ਇਹ ਤਸਵੀਰ ਹੈ ਇਸ ਰਾਮਲੀਲਾ ਮੈਦਾਨ ਦੀ, ਗਰਾਊਂਡ ਦੀ, ਜਿੱਥੇ ਕਿਸਾਨਾਂ ਦੇ ਵੱਲੋਂ ਅੱਜ ਕਿਸਾਨ ਮਜ਼ਦੂਰ ਮਹਾਪੰਚਾਇਤ ਕੀਤੀ ਜਾ ਰਹੀ ਹੈ। ਕਿਸਾਨਾਂ ਨੇ ਆਪਣੇ ਆਪਣੇ ਪ੍ਰੋਗਰਾਮ ਉਲੀਕੇ ਸੀ, ਉਸ ਦੇ ਵਿੱਚੋਂ ਹੀ ਇਹ ਅੱਜ ਦਾ ਪ੍ਰੋਗਰਾਮ 14 ਮਾਰਚ ਦਾ ਸੀ, ਜਿਸ ਦੇ ਵਿੱਚ ਕਿਸਾਨਾਂ ਨੇ ਇਹ ਕਾਲ ਦਿੱਤੀ ਸੀ ਕਿ ਕਿਸਾਨ ਜੋ ਨੇ ਉਹ ਦਿੱਲੀ ਦੇ ਵਿੱਚ ਕਿਸਾਨ ਮਜ਼ਦੂਰ ਮਹਾਪੰਚਾਇਤ ਕਰਨਗੇ। ਔਰ ਕਿਸਾਨਾਂ ਦੀਆਂ ਮੰਗਾਂ ਕੀ ਨੇ? ਕਿਸਾਨ ਕਹਿ ਰਹੇ ਨੇ ਕਿ MSP ਦੀ ਗਰੰਟੀ ਨੂੰ ਲਾਗੂ ਕੀਤਾ ਜਾਵੇ, C2+50 formula ਜੋ MSP ਦਾ ਹੈ ਉਸ ਨੂੰ ਲਾਗੂ ਕੀਤਾ ਜਾਵੇ। ਔਰ ਇਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਹੈ ਕਿ ਜੋ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦਾ ਕਤਲ ਹੁੰਦਾ ਹੈ, ਮਾਰੇ ਜਾਂਦੇ ਨੇ, ਉਸ ਦੇ ਵਿੱਚ ਅਜੇ ਮਿਸ਼ਰਾ ਟੈਣੀ ਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਵੇ, ਉਸ ਦੇ ਉੱਤੇ ਉਹਨਾਂ ਨੂੰ ਪ੍ਰੋਸੀਕਿਊਟ ਕਰਕੇ ਉਹਨਾਂ ਨੂੰ ਜਿਹੜਾ ਹੈ ਉਹ ਬਾਹਰ ਕੱਢਿਆ ਜਾਵੇ। ਔਰ ਇਸ ਦੇ ਨਾਲ ਨਾਲ ਕਿਸਾਨਾਂ ਦੇ ਕਰਜ਼ੇ ਦੀ ਗੱਲ ਹੋਵੇ, ਉਸ ਨੂੰ ਲੈ ਕੇ ਉਹਨਾਂ ਨੇ ਮੰਗ ਹੈ ਔਰ ਨਾਲ ਹੀ ਕਿਹਾ ਕਿ ਕਿਸਾਨਾਂ ਦੀ ਪੈਨਸ਼ਨ ਬਹਾਲ ਕੀਤੀ ਜਾਵੇ। ਤਾਂ ਤਸਵੀਰਾਂ ਤੁਸੀਂ ਉਚਾਈ ਤੋਂ ਜੇ ਦੇਖੋਗੇ ਤਾਂ ਤੁਹਾਨੂੰ ਇੱਥੇ ਵੱਡਾ ਇਕੱਠ ਜੋ ਹੈ ਉਹ ਕਿਸਾਨਾਂ ਦਾ ਨਜ਼ਰ ਆਊਗਾ, ਪਰ ਵਿਚਲੇ ਪਾਸੇ ਜ਼ਰੂਰ ਕਿਸਾਨਾਂ ਨੂੰ ਰੋਕਣ ਦੇ ਲਈ ਜੋ ਇੱਥੇ ਪ੍ਰਸ਼ਾਸਨ ਦੇ ਵੱਲੋਂ ਇਹ ਕਹਿੰਦੇ ਕੁਝ ਹੀ ਚਾਲ ਚੱਲੀ ਗਈ ਕਿ ਵਿੱਚ ਪਾਣੀ ਜਿਹੜਾ ਹੈ ਉਹ ਮੈਦਾਨ ਦੇ ਵਿੱਚ ਛੱਡ ਦਿੱਤਾ ਔਰ ਮੈਦਾਨ ਦੇ ਛੱਡਣ ਕਰਕੇ ਉਸ ਦੇ ਵਿੱਚ ਜੋ ਕਿਸਾਨਾਂ ਦਾ ਇਕੱਠ ਹੈ ਉਧਰਲੇ ਪਾਸੇ ਨਹੀਂ ਹੋ ਪਾ ਰਿਹਾ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਤਸਵੀਰ ਜਿਹੜੀ ਹੈ ਉਹ ਤੁਸੀਂ ਜੇ ਨਜ਼ਰ ਮਾਰੋਗੇ ਕਿ ਇੱਥੇ ਤੁਹਾਨੂੰ ਸਿਰਫ ਇਕੱਠ ਹੀ ਇਕੱਠ ਜਿਹੜਾ ਹੈ ਉਹ ਕਿਸਾਨਾਂ ਦਾ ਨਜ਼ਰ ਆਉਂਦਾ। ਬਾਹਰ ਦਿੱਲੀ ਦੀਆਂ ਸੜਕਾਂ ਦੇ ਉੱਤੇ ਵੀ ਅੱਜ ਕਿਸਾਨ ਨਜ਼ਰ ਆ ਰਹੇ ਨੇ, ਕਿਸਾਨੀ ਝੰਡੇ ਨਜ਼ਰ ਆ ਰਹੇ ਨੇ, ਹਰੀਆਂ ਪੱਗਾਂ ਹੋਣ, ਬਸੰਤੀ ਚੁੰਨੀਆਂ ਹੋਣ, ਤਾਂ ਅੱਜ ਕਿਸਾਨ ਜਿਹੜੇ ਨੇ ਉਹ ਦਿੱਲੀ ਦੀਆਂ ਬਰੂਹਾਂ ਤੋਂ ਅੱਗੇ ਵਧੇ ਨੇ, ਅੱਜ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚੇ ਨੇ। ਔਰ ਰਾਮਲੀਲਾ ਮੈਦਾਨ ਤੋਂ ਤੁਹਾਨੂੰ ਤਸਵੀਰ ਜਿਹੜੀ ਹੈ ਉਹ ਅਸੀਂ ਇਹ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦਾ ਇੱਕ ਵੱਡਾ ਇਕੱਠ ਜਿਹੜਾ ਹੈ ਉਹ ਇੱਥੇ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ MSP ਨੂੰ ਗਰੰਟੀ ਰੂਪ ਦੇ ਵਿੱਚ ਲੈਣ ਦੇ ਲਈ ਇੱਥੋਂ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਜਾਊਗਾ, ਵੱਡਾ ਪ੍ਰੋਗਰਾਮ ਇੱਥੋਂ ਦੀ ਉਲੀਕਿਆ ਜਾਣਾ ਹੈ। ਔਰ ਅੱਗੇ ਦੀ ਰੂਪਰੇਖਾ ਕੀ ਹੋਊਗੀ, ਅੰਦੋਲਨ ਦੀ ਅਗਲੀ ਰੂਪਰੇਖਾ ਕੀ ਹੋਊਗੀ, ਉਹ ਖਾਸ ਤੌਰ ਦੇ ਉੱਤੇ ਤੈਅ ਕੀਤੀ ਜਾਣੀ ਹੈ, ਕਿਉਂਕਿ ਅੱਗੇ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਨਜ਼ਦੀਕ ਨੇ, ਚੋਣ ਜਾਬਤਾ ਲੱਗ ਜਾਣਾ। ਤਾਂ ਉਸ ਤੋਂ ਪਹਿਲਾਂ ਕੀ ਕੁਝ ਅੱਜ ਇੱਥੇ ਤਕਰੀਰਾਂ ਹੋਣਗੀਆਂ, ਜੋ ਕਿਸਾਨ ਆਗੂ ਨੇ SKM ਦੇ, ਉਹ ਕੀ ਕੁਝ ਦਲੀਲਾਂ ਦੇ ਉੱਤੇ ਤਕਰੀਰਾਂ ਕਰਦੇ ਨੇ ਉਹ। ਤਾਂ ਤਸਵੀਰ ਤੁਸੀਂ ਵੇਖ ਰਹੇ ਹੋ ਜੋ ਕਿਸਾਨਾਂ ਦੀ ਮਹਾਪੰਚਾਇਤ ਹੋ ਰਹੀ ਹੈ, ਉਸ ਦੀਆਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ। ਤਾਂ ਇਕੱਠ ਆਪਣੇ ਆਪ ਦੇ ਵਿੱਚ ਬਹੁਤ ਕੁਝ ਦਰਸਾਉਂਦਾ ਹੈ, ਇਕੱਠ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦਾ ਹੈ। ਹਾਲਾਂਕਿ ਬਹੁਤੇ ਕਿਸਾਨ ਤਾਂ ਅਜੇ ਰਸਤੇ ਦੇ ਵਿੱਚ ਹੀ ਨੇ, ਜਿਨ੍ਹਾਂ ਨੂੰ ਇੱਥੇ ਨਹੀਂ ਆਉਣ ਦਿੱਤਾ ਗਿਆ, ਜਿਨ੍ਹਾਂ ਨੂੰ ਇਸ ਥਾਂ ਦੇ ਉੱਤੇ ਕਹਿ ਰਹੇ ਨੇ ਕਿ ਨਹੀਂ ਪਹੁੰਚਣ ਦਿੱਤਾ ਗਿਆ, ਕਿਉਂਕਿ ਆਵਾਜਾਈ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਨਿਰਭਰ ਕਰਦੀਆਂ ਨੇ। ਟ੍ਰੇਨਾਂ ਲੇਟ ਹੋਈਆਂ ਨੇ, ਬੱਸਾਂ ਲੇਟ ਹੋਈਆਂ ਨੇ, ਬੱਸਾਂ ਹਾਲਾਂਕਿ ਜਾਮ ਦੇ ਵਿੱਚ ਫਸ ਗਈਆਂ। ਤਾਂ ਇਹ ਤਸਵੀਰ ਜਿਹੜੀ ਆ ਉਹ ਜ਼ਰੂਰ ਇੱਥੇ ਬਣਦੀ ਹੋਈ ਨਜ਼ਰ ਆ ਰਹੀ ਹੈ। ਪਰ ਕਿਸਾਨਾਂ ਦਾ ਕਹਿਣਾ ਹੈ ਕਿ ਅੱਜ ਤੋਂ ਇੱਥੋਂ ਦੀ ਜਿਹੜਾ ਐਲਾਨ ਹੋਊਗਾ ਉਸ ਦੇ ਵਿੱਚੋਂ ਅਸੀਂ ਆਪਣੀ ਅਗਲੀ ਕਿਸਾਨੀ ਜੋ ਰੂਪਰੇਖਾ ਹੈ ਉਹ ਤੈਅ ਕਰਾਂਗੇ। ਸਾਡੀ ਅਗਲੀ ਰੂਪਰੇਖਾ ਕੀ ਹੋਊਗੀ ਉਹ ਇੱਥੋਂ ਦੀ ਹੀ ਤੈਅ ਕੀਤੀ ਜਾਣੀ ਹੈ ਔਰ ਇਸ ਤੋਂ ਬਾਅਦ ਜੋ ਕਿਸਾਨਾਂ ਦਾ ਅਗਲਾ ਫੈਸਲਾ ਹੋਊਗਾ ਅੰਦੋਲਨ ਨੂੰ ਵਿੱਢਣ ਦਾ, ਉਹ ਲਿੱਤਾ ਜਾਊਗਾ। ਤਾਂ ਇਹ ਉਚਾਈ ਤੋਂ ਤੁਹਾਨੂੰ ਐਕਸਕਲੂਸਿਵ ਤਸਵੀਰਾਂ pro punjab tv ਦੇ ਉੱਤੇ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦਾ ਇੱਕ ਵੱਡਾ ਇਕੱਠ ਜੋ ਹੈ ਤੁਹਾਨੂੰ ਇੱਥੇ ਨਜ਼ਰ ਆ ਰਿਹਾ ਹੈ। ਕਿਸਾਨ ਜੋ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ ਵੱਖ-ਵੱਖ ਦੇਸ਼ ਦੇ, ਜੇ ਆਪਾਂ ਕੋਨਿਆਂ ਦੀ ਗੱਲ ਕਰੀਏ ਤਾਂ 400 ਤੋਂ ਵੱਧ ਜਥੇਬੰਦੀਆਂ ਜਿਹੜੀਆਂ ਨੇ ਉਹ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚੀਆਂ ਨੇ। ਰਾਮਲੀਲਾ ਮੈਦਾਨ ਆਪਣੇ ਆਪ ਦੇ ਵਿੱਚ ਆਪਣੇ ਇਤਿਹਾਸਿਕ ਕੰਮਾਂ ਦੇ ਕਰਕੇ, ਇੱਥੇ ਅੰਦੋਲਨਾਂ ਦੇ ਕਰਕੇ ਜਾਣਿਆ ਜਾਂਦਾ ਹੈ ਔਰ ਇਸੇ ਥਾਂ ਤੋਂ ਲਾਲ ਬਹਾਦਰ ਸ਼ਾਸਤਰੀ ਉਹਨਾਂ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ ਔਰ ਉਹੀ ਅੱਜ ਕਿਸਾਨ ਇੱਥੇ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚੇ ਨੇ। ਜਵਾਨ ਇੱਥੇ ਮੌਜੂਦ ਨੇ, ਕਿਸਾਨ ਇੱਥੇ ਮੌਜੂਦ ਨੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਅਸੀਂ ਰਾਮਲੀਲਾ ਮੈਦਾਨ ਤੋਂ ਦਿਖਾਉਂਦੇ ਰਵਾਂਗੇ।